ਪਹਿਲਾਂ ਤੁਸੀਂ ਦਸ ਸਾਲ ਸਰਪੰਚੀ ਕੀਤੀ ਹੈ, ਸਾਬਕਾ ਸਰਪੰਚ ਹੋ ਹੁਣ ਤੁਸੀਂ, ਤੇ ਇਸ ਵਾਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਤੁਹਾਡੇ ਮਾਤਾ ਉਮੀਦਵਾਰ ਨੇ, ਦੂਜੇ ਪਿੰਡਾਂ ਵਾਲੇ ਕਿਵੇਂ ਤੁਹਾਡੇ ਤੇ ਭਰੋਸਾ ਕਰਨਗੇ?
ਜੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉਹਨਾਂ ਦੇ ਵਿੱਚ ਵਿਚਰ ਕੇ ਘਰ ਘਰ ਜਾ ਕੇ ਇਹ ਜਿਹੜੀ ਜਿੱਤ ਯਕੀਨੀ ਬਣਾਵਾਂ। ਜੋ ਵੀ ਮੇਰੇ ਕੋਲ ਸੇਵਾ ਹੋ ਸਕਦੀ ਸੀ, ਮੈਂ ਉਹਨਾਂ ਦੇ ਨਾਲ ਵੀ ਹਰ ਥਾਂ।
ਕੰਮ ਨੇ ਜਿਹੜੇ ਤੁਸੀਂ ਲੋਕਾਂ ਦੇ ਤੱਕ ਜਿਹੜੇ ਪਹੁੰਚਾਓਗੇ?
ਉੱਪਰ ਸਾਹਿਬ, ਹਰ ਇੱਕ ਨੇ ਆਪੋ ਆਪਣੀ ਮਿਹਨਤ ਕਰਕੇ ਆਪਣਾ ਘਰ ਚਲਾਉਣਾ ਹੁੰਦਾ। ਜਿਹੜਾ ਵੀ ਮੇਰੇ ਕੋਲ ਆਇਆ ਹੈ, ਜੋ ਮੇਰੇ ਵੱਸ ਹੋਇਆ ਹੈ, ਮੈਂ ਆਪਣੇ ਮਾੜੇ ਸਮੇਂ ਦੇ ਵਿੱਚ ਵੀ ਲੋਕਾਂ ਦੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, Azz News twenty four channel ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਦੱਸ ਦਈਏ ਕਿ ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਪੱਬਾਂ ਭਾਰ ਹੋਈਆਂ ਨੇ, ਮਾਹੌਲ ਹੈ ਜਿਹੜਾ ਉਹ ਪੂਰਾ ਭਖ ਚੁੱਕਿਆ। ਦੱਸ ਦਈਏ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪੋ ਆਪਦੇ ਹਲਕਿਆਂ ਦੇ ਅੰਦਰ ਤਿਆਰੀਆਂ ਨੇ ਜਿਹੜੀਆਂ ਚੋਣਾਂ ਨੂੰ ਲੈ ਕੇ ਉਹ ਖਿੱਚੀਆਂ ਜਾ ਰਹੀਆਂ ਨੇ। ਦੱਸ ਦਈਏ ਚੌਦਾਂ ਦਸੰਬਰ ਨੂੰ ਇਹ ਵੋਟਾਂ ਪੈਣਗੀਆਂ ਤੇ ਸਤਾਰਾਂ ਦਸੰਬਰ ਨੂੰ ਨਤੀਜੇ ਆਉਣਗੇ, ਜਿਸ ਦੇ ਦੌਰਾਨ ਕਈ ਉਮੀਦਵਾਰ ਪਹਿਲੀ ਵਾਰ ਜਿਹੜਾ ਚੋਣ ਮੈਦਾਨ ਦੇ ਵਿੱਚ ਆਏ ਨੇ ਤੇ ਕਈ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਪਹਿਲਾਂ ਵੀ ਪਿੰਡਾਂ ਦੇ ਵਿੱਚ ਜਿਹੜੀ ਸੇਵਾ ਉਹ ਨਿਭਾਈ ਜਾ ਚੁੱਕੀ ਹੈ। ਸਾਡੇ ਨਾਲ ਸੋਨਾ ਸਿੰਘ ਸਾਬਕਾ ਸਰਪੰਚ, ਜਿਹੜੇ ਦਸ ਸਾਲ ਸਰਪੰਚ ਰਹੇ ਨੇ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ ਤੋਂ, ਜਿਨ੍ਹਾਂ ਦਾ ਜ਼ੋਨ ਨੰਬਰ ਇੱਕ ਹੈ ਜਲਾਲਾਬਾਦ ਰੂਰਲ ਦਾ, ਤਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਦਸ ਸਾਲ ਸਰਪੰਚੀ ਤੋਂ ਬਾਅਦ ਇਸ ਵਾਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਉਹਨਾਂ ਦੇ ਮਾਤਾ ਜੀ ਭਰਾਵਾਂ ਬਾਈ ਉਹ ਉਮੀਦਵਾਰ ਖੜੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Azz News twenty four channel ਤੇ ਤੇ ਦਫ਼ਤਰ ਵਿਖੇ ਤੁਸੀਂ ਪਹੁੰਚੇ ਹੋ, ਸਵਾਗਤ ਹੈ ਤੁਹਾਡਾ।
ਉੱਪਰ ਸਾਹਿਬ, ਬਹੁਤ ਬਹੁਤ ਧੰਨਵਾਦ Azz News twenty four ਦੀ ਤੁਹਾਡੀ ਸਮੁੱਚੀ ਟੀਮ ਦਾ, ਜਿਹੜਾ ਕਿ ਤੁਸੀਂ ਜਲਾਲਾਬਾਦ ਹਲਕੇ ਔਰ ਫਾਜ਼ਿਲਕਾ ਡਿਸਟ੍ਰਿਕਟ ਔਰ ਆਸ-ਪਾਸ ਦੇ ਇਲਾਕੇ ਵਿੱਚ ਵੀ ਬੜੇ ਵਧੀਆ ਜਿਹੜੀ ਬਖੂਬੀ ਸੇਵਾ ਨਿਭਾ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਧੰਨਵਾਦ ਕਰਦਾ ਤੁਹਾਡਾ ਜਿਹੜਾ
ਪਹਿਲਾਂ ਤੁਸੀਂ ਦਸ ਸਾਲ ਸਰਪੰਚੀ ਕੀਤੀ ਹੈ, ਸਾਬਕਾ ਸਰਪੰਚ ਹੋ ਹੁਣ ਤੁਸੀਂ, ਤੇ ਇਸ ਵਾਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਤੁਹਾਡੇ ਮਾਤਾ ਉਮੀਦਵਾਰ ਨੇ, ਤੇ ਤੁਹਾਡਾ ਹਲਕੇ ਅੰਦਰ ਕਿੱਦਾਂ ਰੁਝਾਨ ਹੈ ਤੇ ਪਾਰਟੀ ਨੂੰ ਪਾਰਟੀ ਦਾ ਕਿਵੇਂ ਧੰਨਵਾਦ ਕਰਦੇ ਹੋ?
ਜੀ, ਮੈਂ ਪਹਿਲਾਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਔਰ ਸਾਡੇ ਹਲਕਾ ਇੰਚਾਰਜ ਬਾਈ ਸਤਿੰਦਰਜੀਤ ਸਿੰਘ ਜੀ ਮੰਟਾ ਜੀ, ਜੋ ਸਾਡੇ ਵੱਡੇ ਭਰਾ ਨੇ, ਔਰ ਮੈਂ ਸਮੁੱਚੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਸਾਨੂੰ ਮੇਰੇ ਮਾਤਾ ਜੀ ਨੂੰ ਜਿਹੜਾ ਕਿ ਬਲਾਕ ਸੰਮਤੀ ਦੀ ਟਿਕਟ ਦੇ ਕੇ ਸਾਨੂੰ ਉਮੀਦਵਾਰ ਵਜੋਂ ਐਲਾਨਿਆ, ਔਰ ਮੈਂ ਵਾਅਦਾ ਵੀ ਕਰਦਾ ਕਿ ਅਸੀਂ ਲੋਕਾਂ ਦੇ ਵਿੱਚ ਵਿਚਰ ਕੇ ਘਰ ਘਰ ਜਾ ਕੇ ਇਹ ਜਿਹੜੀ ਜਿੱਤ ਯਕੀਨੀ ਬਣਾਵਾਂਗੇ।
ਸਰਪੰਚ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਲਾਕ ਸੰਮਤੀ ਦੇ ਉਮੀਦਵਾਰ ਹੋ, ਤੇ ਪਹਿਲਾਂ ਤੁਸੀਂ ਪਿੰਡ ਦੇ ਵਿੱਚ ਵੋਟਾਂ ਨਾਲ ਜਿੱਤੇ ਹੋ, ਸਰਪੰਚ ਬਣੇ ਹੋ। ਇਸ ਵਾਰ ਤੁਹਾਡੇ ਜ਼ੋਨ ਦੇ ਵਿੱਚ ਚਾਰ ਤੋਂ ਪੰਜ ਪਿੰਡ, ਪੰਜ ਛੇ ਪਿੰਡ ਦੇ ਆਸ-ਪਾਸ ਜਿਹੜੀ ਵੋਟਾਂ ਨੇ ਤੁਹਾਡੇ ਜ਼ੋਨ ਦੀਆਂ, ਜ਼ੋਨ ਨੰਬਰ ਇੱਕ ਦੀਆਂ, ਕਿਵੇਂ ਦੇਖਦੇ ਹੋ ਦੂਜੇ ਪਿੰਡਾਂ ਵਾਲੇ ਕਿਵੇਂ ਤੁਹਾਡੇ ਤੇ ਭਰੋਸਾ ਕਰਨਗੇ, ਕਿਵੇਂ ਤੁਹਾਨੂੰ ਜਿਹੜੀਆਂ ਆਪਣੀਆਂ ਵੋਟਾਂ ਉਹ ਪੋਲ ਕਰਨਗੇ?
ਜੀ ਬੋਪਾਰਾਏ ਸਾਹਿਬ, ਮੈਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਲੋਕਾਂ ਨੂੰ ਵੀ ਔਰ ਤੁਹਾਨੂੰ ਵੀ ਇਹ ਦੱਸਣਾ ਚਾਹੁੰਦਾ ਕਿ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਅਸੀਂ ਪਹਿਲੀ ਵਾਰ ਸਰਪੰਚ ਬਣੇ ਸੀ ਉਸ ਟਾਈਮ ਮੇਰੇ ਕੋਲ ਪਿੰਡ ਕੋਟੂ ਵਾਲਾ ਔਰ ਚੁੱਗੇ ਜਵਾਹਰ ਸਿੰਘ ਸੀ।
ਜੀ, ਜੀ।
ਚਲੋ ਉਸ ਟਾਈਮ ਮੇਰੀ ਉਮਰ ਵੀ ਥੋੜੀ ਘੱਟ ਸੀ ਔਰ ਲੋਕਾਂ ਨੇ ਮੈਨੂੰ ਬੜੇ ਵਧੀਆ ਤਰੀਕੇ ਨਾਲ ਜਿਤਾਇਆ ਸੀ। ਔਰ ਅਸੀਂ ਬੜਾ ਨਿੱਜੀ ਤੌਰ ਤੇ ਮੈਂ ਸਾਰੇ ਜਿਹੜੇ ਆਸ-ਪਾਸ ਦੇ ਪਿੰਡਾਂ ਵਿੱਚ ਵੀ ਮੇਰੇ ਭੈਣਾਂ ਭਰਾ ਜੇ ਉਹ ਜੋ ਵੀ ਮੇਰੇ ਕੋਲ ਸੇਵਾ ਹੋ ਸਕਦੀ ਸੀ, ਮੈਂ ਉਹਨਾਂ ਦੇ ਨਾਲ ਵੀ ਹਰ ਥਾਂ ਖੜਦਾ ਸੀ। ਔਰ ਅੱਜ ਵੀ ਭਾਵੇਂ ਅਸੀਂ ਸਰਪੰਚ ਨਹੀਂ ਹੈਗੇ, ਫਿਰ ਵੀ ਅੱਜ ਸਾਡਾ ਦਰਵਾਜ਼ਾ ਚੌਵੀ ਘੰਟੇ ਖੁੱਲ੍ਹਿਆ ਹੁੰਦਾ ਆਪਣੇ ਭੈਣਾਂ ਭੈਣਾਂ ਭਰਾਵਾਂ ਦੇ ਨਾਲ ਵਧੀਆ ਤਰੀਕੇ ਨਾਲ ਕੰਮ ਉਹਨਾਂ ਦਾ ਅਸੀਂ ਜਿਹੜਾ ਕਿ ਜਿੰਨੇ ਯੋਗ ਹੁੰਨੇ ਅਸੀਂ ਕਰਦੇ ਹਾਂ।
ਜੀ। ਕਿਹੜੇ ਕੰਮਾਂ ਨੂੰ ਲੈ ਕੇ ਜਿਹੜਾ ਤੁਸੀਂ ਉਮੀਦਵਾਰ ਦੀ ਦਾਅਵੇਦਾਰੀ ਰੱਖੀ ਤੇ ਉਸ ਤੋਂ ਬਾਅਦ ਦੇ ਵਿੱਚ ਸ਼੍ਰੋ ਪਾਰਟੀ ਵੱਲੋਂ ਤੁਹਾਡੇ ਤੇ ਭਰੋਸਾ ਕਰਦੇ ਹੋਏ ਤੁਹਾਨੂੰ ਉਮੀਦਵਾਰ ਐਲਾਨਿਆ, ਕਿਹੜੇ ਕੰਮ ਨੇ ਜਿਹੜੇ ਤੁਸੀਂ ਲੋਕਾਂ ਦੇ ਤੱਕ ਜਿਹੜੇ ਪਹੁੰਚਾਓਗੇ?
ਇਹ ਬੋਪਾਰਾਏ ਤੁਸੀਂ ਸਭ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ ਔਰ ਮੈਂ ਆਪਣੇ ਲੋਕਾਂ ਨੂੰ ਵੀ ਇਹ ਬੇਨਤੀ ਕਰ ਦੇਣਾ ਚਾਹੁੰਦਾ ਕਿ ਜਿਹੜੇ ਹੁਣ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੇ ਇਲੈਕਸ਼ਨ ਹੋ ਰਹੇ ਨੇ, ਇਹਦੇ ਵਿੱਚ ਸਾਨੂੰ ਇੱਕ ਜ਼ਰੂਰ ਦੇਖਣਾ ਚਾਹੁੰਦਾ। ਵੇਖੋ ਬੋਪਾਰਾਏ ਸਾਹਿਬ, ਹਰ ਇੱਕ ਨੇ ਆਪੋ ਆਪਣੀ ਮਿਹਨਤ ਕਰਕੇ ਆਪਣਾ ਘਰ ਚਲਾਉਣਾ ਹੁੰਦਾ ਹੈ।
ਜੀ।
ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਕਿ ਮੈਂ ਜਿੱਤਿਆ ਤਾਂ ਮੈਂ ਕਿਸੇ ਦਾ ਘਰ ਚਲਾ ਦੇਣਾ, ਪਰ ਛੋਟੇ-ਮੋਟੇ ਮਸਲੇ ਆਮ ਘਰਾਂ ਦੇ ਵਿੱਚ ਘਰੇਲੂ ਝਗੜੇ ਜਾਂ ਕੁਝ ਵੀ ਹੋਰ ਵੀ ਕਈ ਤਰ੍ਹਾਂ ਦੀ ਵਿਪਤਾ ਅੱਜ ਕੱਲ੍ਹ ਲੋਕਾਂ ਨੂੰ ਪੈਂਦੀ ਥਾਣੇ ਦਰਬਾਰੇ ਸਰਕਾਰੇ, ਉਸ ਦੇ ਵਿੱਚ ਲੋਕਾਂ ਨੂੰ ਇਹ ਵੇਖਣਾ ਚਾਹੀਦਾ ਕਿ ਕਿਹੜਾ ਚਿਹਰਾ ਕਿਹੜਾ ਭਰਾ ਸਾਡੇ ਨਾਲ ਤੁਰਦਾ ਹੈ।
ਬਿਲਕੁਲ। ਬਿਲਕੁਲ ਬਿਲਕੁਲ।
ਔਰ ਇਸ ਕੰਮ ਦੇ ਵਿੱਚ ਮੈਂ ਮੈਨੂੰ ਅੱਜ ਚੌਦਾਂ ਪੰਦਰਾਂ ਸਾਲ ਹੋ ਗਏ, ਮੈਂ ਅੱਜ ਤੱਕ ਵੀ ਆਪਣੀ ਜ਼ੁਬਾਨ ਦੇ ਵਿੱਚੋਂ ਨਾ ਵਾਲਾ ਸ਼ਬਦ ਜਿਹੜਾ ਪ੍ਰਮਾਤਮਾ ਨੇ ਮੇਰੇ 'ਚ ਨਹੀਂ ਪਾਇਆ। ਔਰ ਜਿਹੜਾ ਵੀ ਮੇਰੇ ਕੋਲ ਆਇਆ ਹੈ, ਜੋ ਮੇਰੇ ਵੱਸ ਹੋਇਆ ਹੈ, ਮੈਂ ਆਪਣੇ ਮਾੜੇ ਸਮੇਂ ਦੇ ਵਿੱਚ ਵੀ ਲੋਕਾਂ ਦੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਿਹਾ।
ਜਿਹੜੇ ਪਾਰਟੀ ਦੇ ਵਰਕਰ ਨੇ ਅਕਾਲੀ ਦਲ ਦੇ, ਉਹ ਕਹਿੰਦੇ ਸਾਡੀ ਪਾਰਟੀ ਵੇਲੇ ਵਿਕਾਸ ਹੋਇਆ, ਹੁਣ ਵਾਲੇ ਕਹਿ ਰਹੇ ਨੇ ਸਾਡੀ ਪਾਰਟੀ ਵੇਲੇ ਵਿਕਾਸ ਹੋਇਆ। ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਹੈ ਜਿਹੜਾ ਅਪ ਲਗਾਤਾਰ ਹੋ ਰਿਹਾ, ਕਿਉਂਕਿ ਵਿਧਾਨ ਸਭਾ ਹਲਕਾ ਤਰਨਤਾਰਨ ਦੀ ਵੀ ਗੱਲ ਕਰੀਏ ਤਾਂ ਕਾਫੀ ਜਿਹੜੀ ਉੱਥੇ ਕਾਂਟੇ ਦੀ ਟੱਕਰ ਰਹੀ ਹੈ। ਕਿਵੇਂ ਦੇਖਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵਾਰ ਲੋਕ ਪਹਿਲ ਦੇਣਗੇ?
ਬੋਪਾਰਾਏ ਸਾਹਿਬ, ਜਿਹੜਾ ਪਿਛਲਾ ਟਾਈਮ ਆਪਾਂ ਦੇਖੀਏ ਸ਼੍ਰੋਮਣੀ ਅਕਾਲੀ ਦਲ ਦਾ, ਔਰ ਇਹ ਸਾਡੇ ਨਾਲੋਂ ਜ਼ਿਆਦਾ ਤੁਸੀਂ ਭਰਾ ਜਾਣਦੇ ਹੋ ਕਿਉਂਕਿ ਫੀਲਡ ਦੇ ਵਿੱਚ ਤੁਸੀਂ ਵਿਚਰਦੇ ਹੋ, ਔਰ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿਕਾਸ ਤੋਂ, ਕੰਮਾਂ ਤੋਂ ਪੰਜਾਬ ਦਾ ਹਰ ਇੱਕ ਬੱਚਾ ਬੱਚਾ, ਹਰ ਇੱਕ ਬਜ਼ੁਰਗ, ਨੌਜਵਾਨ, ਭੈਣਾਂ ਭਰਾ ਸਭ ਜਾਣੂ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਵੀ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਫੀਲਡ ਵਿੱਚ ਤਰੱਕੀ ਹੋਈ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਹੀ ਹੋਈ ਹੈ।
ਜੀ। ਜੀ। ਕਿਹੜੇ ਕਿਹੜੇ ਪਿੰਡ ਨੇ ਤੁਹਾਡੇ ਜ਼ੋਨ ਦੇ?
ਮੇਰੇ ਜ਼ੋਨ ਦੇ ਵਿੱਚ ਜਲਾਲਾਬਾਦ ਰੂਰਲ, ਟਵਾਣਾ ਕਲਾ, ਬੱਲੂਆਣਾ ਪਿੰਡ, ਝੁੱਗੇ ਜਵਾਹਰ ਸਿੰਘ, ਬਸਤੀ ਦਲਾਵਰ, ਤੇ ਬਸਤੀ ਸੁੱਕੜ। ਇਹ ਸਾਰੇ ਕਿਉਂਕਿ ਅੱਜ ਕੱਲ ਵੈਸੇ ਵੀ ਫਾਰਵਰਡ ਜ਼ਮਾਨਾ, ਆਨਲਾਈਨ ਜ਼ਮਾਨਾ ਜੀ, ਲੋਕ ਸਾਰੇ ਭਲੀ ਭਾਂਤ ਜਾਣਦੇ ਨੇ ਆਪੋ ਆਪਣੇ ਲੋਕ ਕੰਮਾਂ 'ਚ ਰੁੱਝੇ ਹੁੰਦੇ ਨੇ, ਪਰ ਆਪਣਾ ਕੀਮਤੀ ਵੋਟ ਜਿਹੜਾ ਲੋਕਾਂ ਨੂੰ ਜ਼ਰੂਰ ਪਾਉਣਾ ਚਾਹੀਦਾ।
ਜੀ,
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਮੇਰੇ ਜ਼ੋਨ ਦੇ ਵਿੱਚ ਇਹ ਛੇ ਪਿੰਡ ਮੈਂ ਤੁਹਾਨੂੰ ਦੱਸੇ ਨੇ, ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ, ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਕਿ ਇੱਕ ਵਾਰ ਸਾਡਾ ਸਾਥ ਦੇ ਕੇ ਚੌਦਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਤੱਕੜੀ ਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਕਰੋ। ਔਰ ਮੈਂ ਪਹਿਲਾਂ ਵੀ ਸੇਵਾ ਲੋਕਾਂ ਦੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਰਿਹਾ, ਔਰ ਅੱਜ ਵੀ ਮੈਂ ਇਹ ਲੋਕਾਂ ਨਾਲ ਵਾਅਦਾ ਕਰਦਾ ਕਿ ਜਦੋਂ ਵੀ ਮੇਰੇ ਤੱਕ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਮੈਂ ਬਿਲਕੁਲ ਆਪਣਾ ਜਿਹੜਾ ਕਿ ਸੌ ਪਰਸੈਂਟ ਉਹਨਾਂ ਦੇ ਨਾਲ ਚੌਵੀ ਘੰਟੇ ਹਾਜ਼ਰ ਰਹਾਂਗਾ ਉਹਨਾਂ ਦੀ ਸੇਵਾ ਦੇ ਵਿੱਚ।
ਹਲਕਿਆਂ ਦੇ ਅੰਦਰ ਪੂਰਾ ਸਰਗਰਮ ਹੋ ਚੁੱਕੀਆਂ ਨੇ ਵੱਖ-ਵੱਖ ਪਾਰਟੀਆਂ। ਜੇਕਰ ਗੱਲ ਕਰੀਏ ਤਾਂ ਕਈ ਲੋਕਾਂ ਦਾ ਇਹ ਵੀ ਕਹਿਣਾ ਕਿ ਸਤਾਈ ਦੇ ਵਿੱਚ ਜਿਹੜੀ ਸਰਕਾਰ ਬਣਨੀ ਆ ਪੰਜਾਬ ਦੇ ਅੰਦਰ ਵਿਧਾਨ ਸਭਾ ਦੀਆਂ ਚੋਣਾਂ ਦੇ ਦੌਰਾਨ, ਉਹਦਾ ਜਿਹੜਾ ਇਹਨਾਂ ਚੋਣਾਂ ਤੋਂ ਮੁੱਢ ਵੱਜਣਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਬੋਪਰਾ ਸਾਹਿਬ, ਜਿਹੜਾ ਕਿ ਇਹ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦਾ ਇਲੈਕਸ਼ਨ ਹੋਣਾ, ਇਹਦੇ ਨਾਲ ਕੋਈ ਸਰਕਾਰ ਬਦਲ ਨਹੀਂ ਜਾਣੀ ਪਰ ਇਹ ਜ਼ਰੂਰ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਆਪਾਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਤਾਵਾਂਗੇ ਤਾਂ ਇਹ ਦੋ ਹਜ਼ਾਰ ਸਤਾਈ ਦਾ ਮੁੱਢ ਬੰਨਿਆ ਜਾਏਗਾ ਔਰ ਲੋਕਾਂ ਨੂੰ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਤਕੜੀ ਤੇ ਮੋਹਰ ਲਾ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਵਿੱਚ ਜਿਹੜਾ ਅਸੀਂ ਚੋਣ ਲੜ ਰਹੇ ਹਾਂ, ਤੱਕੜੀ ਨੂੰ ਕਾਮਯਾਬ ਕਰਨਾ ਚਾਹੀਦਾ ਹੈ।
ਜੀ, ਜੀ।
ਔਰ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਕਿ ਅਸੀਂ ਵੀ ਇਹ ਦਾਅਵਾ ਕਰਦੇ ਹਾਂ ਕਿ ਸਾਡੀ ਸਰਕਾਰ ਜ਼ਰੂਰ ਬਣੇਗੀ।
ਸਰਪੰਚ ਸਾਹਿਬ, ਪਿੰਡਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਭਾਈਚਾਰਕ ਸਾਂਝ ਹੈ ਜਿਹੜੀ ਉਹ ਹਰ ਇੱਕ ਨੂੰ ਜਿਹੜੀ ਕਾਇਮ ਰੱਖਣੀ ਚਾਹੀਦੀ ਹੈ। ਆਪਣੇ ਹਲਕੇ ਦੇ ਅੰਦਰ ਮਾਹੌਲ ਕਿੱਦਾਂ ਦਾ? ਕਿਉਂਕਿ ਜੇਕਰ ਗੱਲ ਕਰੀਏ ਬੀਤੇ ਦਿਨੀ ਜਦੋਂ ਨੋਮੀਨੇਸ਼ਨ ਭਰੇ ਨੇ ਉਦੋਂ ਡੇਰਾ ਬਾਬਾ ਨਾਨਕ ਵਿਖੇ ਕਈ ਕਾਂਗਰਸੀ ਵਰਕਰਾਂ ਦੀਆਂ ਜਿਹੜੀਆਂ ਉੱਥੇ ਪੱਗਾਂ ਲੱਥੀਆਂ, ਤੇ ਜਿਸ ਤੋਂ ਬਾਅਦ ਦੇ ਵਿੱਚ ਆਪ ਵਿਧਾਇਕ ਦਾ ਇਹ ਸਵਾਲ ਇਹ ਬਿਆਨ ਸੀਗਾ ਕਿ ਪੱਗਾਂ ਤੇ ਕਿਹੜਾ ਕਿੱਲ ਲੱਗੇ ਹੁੰਦੇ ਨੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਨਹੀਂ, ਇਹ ਬੋਪਰਾ ਸਾਹਿਬ ਬਹੁਤ ਮਾੜਾ ਬਿਆਨ ਹੈ ਉਹਨਾਂ ਵਾਸਤੇ, ਉਹਨਾਂ ਨੂੰ ਥੋੜੀ ਜਿਹੀ ਸ਼ਰਮ ਕਰਨੀ ਚਾਹੀਦੀ, ਕਿਉਂਕਿ ਪੱਗ ਜਿਹੜੀ ਕਿ ਗੁਰੂ ਸਾਹਿਬ ਵੱਲੋਂ ਸਾਨੂੰ ਬਖਸ਼ੀ ਹੋਈ ਇੱਕ ਸਾਡਾ ਮਾਣ ਹੈ, ਸਤਿਕਾਰ ਹੈ, ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ।
ਬਿਲਕੁਲ ਬਿਲਕੁਲ।
ਔਰ ਮੈਂ ਆਪਣੇ ਜਲਾਲਾਬਾਦ ਹਲਕੇ ਦੀ ਗੱਲ ਕਰਾਂ ਤਾਂ ਜੋ ਸਹੀ ਗੱਲ ਹੈ ਉਹਨੂੰ ਸਹੀ ਕਿਹਾ ਜਾਵੇਗਾ। ਅਸੀਂ ਨੋਮੀਨੇਸ਼ਨ ਭਰ ਕੇ ਆਏ ਹਾਂ, ਬਿਲਕੁਲ ਸਾਨੂੰ ਕੋਈ ਦਿੱਕਤ ਨਹੀਂ ਆਈ ਔਰ ਬਿਲਕੁਲ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੰਨ ਲਓ ਭਰੇ ਨੇ, ਕਾਂਗਰਸ ਪਾਰਟੀ ਹੋਰ ਵੀ ਸੀ, ਪਰ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਦਿੱਕਤ ਨਹੀਂ ਆਈ।
ਆਪ ਵਿਧਾਇਕ ਗੋ ਆਪ ਵਿਧਾਇਕ ਗੋਲਡੀ ਕੰਬੋਜ ਦੇ ਵੱਲੋਂ ਵੀ ਸੁਬਾਹ ਉਦਣ ਲਾਸਟ ਦਿਨ ਚਾਰ ਤਰੀਕ ਨੂੰ ਲਾਈਵ ਹੋ ਕੇ ਬਿਆਨ ਦਿੱਤਾ ਸੀ ਕਿ ਜਿਹੜਾ ਹਰ ਇੱਕ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਜਲਦ ਤੋਂ ਜਲਦ ਆਪੋ ਆਪਦੇ ਨੋਮੀਨੇਸ਼ਨ ਭਰ ਲਓ, ਕਿਉਂਕਿ ਬਾਅਦ ਦੇ ਵਿੱਚ ਵੱਖ-ਵੱਖ ਰੌਲਾ ਪਾਉਂਦੇ ਨੇ ਲੋਕ ਕਿ ਸਾਨੂੰ ਭਰਨ ਨਹੀਂ ਦਿੱਤੇ। ਇਸ
ਨਹੀਂ, ਇਸ ਗੱਲ ਵਾਸਤੇ ਬੋਪਰਾ ਸਾਹਿਬ ਉਹਨਾਂ ਦਾ ਧੰਨਵਾਦ ਜੀ, ਉਹਨਾਂ ਨੇ ਉਸ ਦਿਨ ਅਪੀਲ ਵੀ ਸੁਬਾਹ ਕੀਤੀ ਔਰ ਵਧੀਆ ਤਰੀਕੇ ਨਾਲ ਜਿਹੜਾ ਕਿ ਜਮ੍ਹਾਂ ਹੋ ਗਏ ਨੇ ਸਾਡੇ ਕਾਗਜ਼, ਕੋਈ ਸਾਨੂੰ ਕਿਸੇ ਤਰ੍ਹਾਂ ਦਿੱਕਤ ਪਰੇਸ਼ਾਨੀ ਇਸ ਗੱਲੋਂ ਨਹੀਂ ਆਈ ਹੈ।
ਜੀ ਜੀ ਜੀ।
ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਇਸ ਕਰਕੇ, ਕਿਉਂਕਿ ਆਪਾਂ ਇਹ ਇਲੈਕਸ਼ਨ ਪੰਜ ਸਾਲ ਬਾਅਦ ਆਉਂਦੇ ਜਾਂਦੇ ਰਹਿੰਦੇ ਨੇ, ਪਰ ਆਪਾਂ ਨੂੰ ਜਿਹੜੀ ਆਪਣੀ ਭਾਈਚਾਰਕ ਸਾਂਝ ਉਹ ਕਾਇਮ ਰੱਖਣੀ ਚਾਹੀਦੀ ਹੈ ਔਰ ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਭੈਣਾਂ ਭਰਾਵਾਂ ਵਾਂਗੂ ਇੱਕ ਦੂਜੇ ਦੇ ਕੰਮ ਆਉਣਾ ਚਾਹੀਦਾ ਹੈ ਔਰ ਸ਼ਾਂਤੀ ਪਿੰਡਾਂ ਦੇ ਵਿੱਚ ਬਣਾ ਕੇ ਰੱਖਣੀ ਚਾਹੀਦੀ ਹੈ।
ਬਿਲਕੁਲ। ਕੀ ਲੱਗਦਾ ਜਿੱਤ ਹਾਸਲ ਕਰ ਸਕੋਗੇ?
ਬਿਲਕੁਲ ਸੌ ਪਰਸੈਂਟ ਬੋਪਰਾ ਸਾਹਿਬ, ਸੱਚੇ ਪਾਤਸ਼ਾਹ ਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਡੀ ਅਹ, ਜਿਹੜਾ ਕਿ ਜ਼ਰੂਰ ਅਰਦਾਸ ਸੁਣੇਗਾ ਔਰ ਸਾਡੀ ਝੋਲੀ ਜਿੱਤ ਪਾਣਗੇ।
ਬਿਲਕੁਲ ਗੱਲਬਾਤ ਕੀਤੀ ਹੈ ਬਲਾਕ ਸੰਮਤੀ ਅ, ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਅ, ਚੋਣਾਂ ਨੂੰ ਲੈ ਕੇ ਉਮੀਦਵਾਰ ਅ, ਦੇ ਨਾਲ ਗੱਲ ਕਰੀਏ ਤਾਂ ਇਹਨਾਂ ਦੇ ਮਾਤਾ ਨੇ ਉਮੀਦਵਾਰ ਤੇ ਪਹਿਲਾਂ ਇਹ ਅ, ਸਾਬਕਾ ਸਰਪੰਚ ਰਹਿ ਚੁੱਕੇ ਨੇ, ਦਸ ਸਾਲ ਅ, ਸਰਪੰਚੀ ਕੀਤੀ ਹੈ ਇਹਨਾਂ ਨੇ ਆਪਦੇ ਪਿੰਡ ਦੀ, ਜਿਸ ਤੋਂ ਬਾਅਦ ਦੇ ਵਿੱਚ ਹਲਕੇ ਦੇ ਵਿੱਚ ਵੀ ਹਮੇਸ਼ਾ ਪਾਰਟੀ ਅ, ਦੇ ਨਾਲ ਅ, ਚੱਲ ਕੇ ਜਿਹੜਾ ਅ, ਹਲਕੇ ਦੇ ਅੰਦਰ ਵਿਚਰਦੇ ਨੇ। ਇਹਨਾਂ ਚੋਣਾਂ ਨੂੰ ਲੈ ਕੇ ਇਹਨਾਂ ਦਾ ਬਿਆਨ ਹੈ ਕਿ ਜਿੱਤ ਤੋਂ ਬਾਅਦ ਆਪਦੇ ਲੋਕ ਨੇ ਜਿਹੜੇ ਜ- ਅ, ਜਿਨ੍ਹਾਂ ਨੇ ਵੋਟਾਂ ਪਾਈਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਹਮੇਸ਼ਾ ਅ, ਜਿਹੜਾ ਅ, ਵਿਚਰਦੇ ਰਹਿਣ, ਕਿਉਂਕਿ ਕਿਤੇ ਨਾ ਕਿਤੇ ਕਿਸੇ ਨੂੰ ਵੀ ਲੋੜ ਪੈਂਦੀ ਹੈ, ਰੱਬ ਨਾ ਕਰੇ ਹਨੇਰੇ ਸਵੇਰੇ, ਤਾਂ ਹਮੇਸ਼ਾ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਣ, ਇਹ ਵੱਡੀ ਗੱਲ ਆ। ਤੇ ਜਿੱਤ ਦਾ ਦਾਅਵਾ ਕੀਤਾ ਇਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਉਹ ਲਗਾਤਾਰ ਆਪਦਾ ਜਿਹੜਾ ਗ੍ਰਾਫ ਹੈ ਉਹ ਅ, ਉੱਚਾ ਜਿਹੜਾ ਲਗਾਤਾਰ ਚੁੱਕਦਾ ਆ ਰਿਹਾ। ਤਾਂ ਬਿਲਕੁਲ ਹੋਰ ਵੀ ਉਮੀਦਵਾਰਾਂ ਦੇ ਨਾਲ ਗੱਲਬਾਤ ਕਰਾਂਗੇ, ਇਸੇ ਦੇ ਨਾਲ ਹੀ ਸਿਲਸਿਲਾ ਜਿਹੜਾ ਅ, ਜਾਰੀ ਰਹਿੰਦਾ। ਤਦ ਤੱਕ ਲਈ ਬਣੇ ਰਹੋ Azz News twenty four channel ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਸਤਿ ਸ਼੍ਰੀ ਅਕਾਲ।